ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਇੱਕ ਹੋਰ ਨਵੇਂ ਬਲੌਗ ਦੇ ਵੀਡੀਓ ਦੇ ਵਿੱਚ। ਅੱਜ ਆਪਾਂ ਵੱਢਣੇ ਆ ਜੌਂ, ਉਹਦੇ ਕਰਕੇ ਆਪਾਂ ਅੱਜ ਮਸ਼ੀਨ ਚੈੱਕ ਕਰ ਲਾਂਗੇ ਆਪਾਂ ਦਸ਼ਮੇਸ਼ ਆ ਕਟਰੂ ਬਸੂ ਜੇ ਪਰੇ ਕਰੀਏ। ਕੰਬੂਗਰ ਕਿਵੇਂ ਆ? ਠੀਕ ਆ, ਪਰੇ ਕਰਦੇ ਕਟਰੂ ਮਸਰਾਂ ਨੂੰ।
ਨਾ ਕਰ ਦਿੰਨੇ ਆ।
ਤੇ ਇੱਕ ਆ ਬਾਈ ਪਾਉਣਾ ਤੇਲ, ਉਹ ਤਾਂ ਆਪਾਂ ਪਾਤਾ ਸੀ ਉਦਣ, ਉਹ ਤਾਂ ਇੱਥੇ ਲਗਭਗ ਇੱਥੇ ਹੀ ਹੋਊਗਾ ਉਹਦੇ। ਇਹ ਤਾਂ ਹੈਗਾ ਪੌਣੀ ਟੈਂਕੀ, ਤੇਜ਼ ਤਾਂ ਥੋੜਾ ਘੱਟ ਹੀ ਆ, ਇਹ 'ਚ ਤਾਂ ਥੋੜਾ ਕੀ ਤੱਕ ਕੀਤਾ ਇੱਥੇ ਜਿਹੜਾ ਇੱਥੇ ਜੇ ਵਿਚਾਲੇ ਦੀ ਆ। ਤੇ ਇੱਕ ਇਹ 'ਚ ਤੇਲ ਵੀ ਪਾਉਣਾਗਾ। ਤੇ ਆਪਾਂ ਨੂੰ ਟੈਂਕੀ ਭਰਾ ਲਿਆ ਸੀ, ਫੁੱਲ ਕਰਾ ਲਿਆ ਸੀ ਪਿਛਲੇ ਵਾਰ ਤੁਸੀਂ ਦੇਖਿਆ ਹੀ ਆ। ਤੇ ਅੱਜ ਆ ਕੇ ਜੌਂ ਵੱਢਦੇ ਆ, ਆਪਦੇ ਵੱਢਣੇ ਆ, ਇੱਕ ਵੀਰੇ ਜੌਂ ਵੱਢਣੇ ਆਪਾਂ, ਉਹ ਵੀ ਦਿਖਾਉਣੇ ਆ। ਤੇ ਮਸ਼ੀਨ ਬਾਹਰ ਕਢਾ ਲਈ ਮੇਰੇ ਨਾਲ, ਪੂਰੀ ਪੂਰੀ ਅੰਦਰ ਲਾਈ ਆ ਦੇਖੋ ਇੱਥੇ। ਹੈਂ
ਨਵਾਂ ਪੁਰਾਣਾ।
ਕੀ ਮਸ਼ੀਨ ਦਸਮੇਹ ਨਾਲ ਵੱਢਾਂਗੇ, ਉਹ ਕਣਕ ਚੈੱਕ ਕਰਾਂਗੇ, ਕਣਕ ਦੇ ਵਿੱਚ ਚੈੱਕ ਕਰਾਂਗੇ ਪਹਿਲਾਂ।
ਬਸ ਠੀਕ ਹੈ।
ਇਹ ਜੌਂ ਚੈੱਕ ਕਰਦੇ ਆ। ਥਾਂ ਦੇਖੋ ਨਾ ਪੂਰੀ ਪੂਰੀ ਇੱਧਰੋਂ ਲਾਈ ਵੀ ਅੰਦਰ, ਇੱਧਰ ਵੀ ਹੈ। ਚੱਲਦੇ ਆ, ਕਰਦੇ ਆ ਸਟਾਰਟ ਇਹਨੂੰ। ਟਾਇਰ ਬੜਾ ਸੱਚੇ ਦੀ ਸੱਚ। ਇਹ ਗੱਜ ਗਏ ਪੈਸੇ ਕੱਢੇ ਪਏ ਹੈਗਾ ਤੇ ਇੱਥੇ ਨਾ ਮਨ ਇੱਥੇ ਰੱਖਦੀ, ਸਾਈਡ ਤੇ ਰੱਖਦੀ ਪਈ ਤਾਂ। ਸਟਾਰਟ ਕਰੀਏ। ਲਾ ਪੰਪ ਤੇ ਗੱਡੀ ਨੂੰ।
ਗੱਡੀ ਦੇ ਪੰਪ ਤੇ ਲਾ ਦਿੰਨੇ ਆ ਗੱਡੀ।
ਕੀ ਹੋ ਗਿਆ? ਦੇਖੀ ਦੇਖੀ ਬੰਦਾ
ਆ ਫੜ ਪਹਿਲਾਂ ਯਾਰ ਤੁਪਕਾ।
ਆ ਖਾਲੇ ਧਾਰ ਇੱਥੇ ਨੂੰ। ਟਾਇਰ ਬਹੁਤ ਕੀਤਾ ਮੇਰਾ ਜ਼ੋਰ ਨਾਲ। ਚਾਬੀ ਚੱਕੀ ਸੁਨੀਲ ਇਥੋਂ। ਹਾਂ ਆ ਫੁੱਲ ਵੀ ਤਾਂ ਲੱਕ ਭਰੀ ਹੱਟ ਫਿਲਟਰ ਵਿੱਚ ਰੇ।
ਤੇ ਫਲੈਤਰ
ਹੂੰ
ਫਲੈਤਰ ਉਹਨੇ ਖੜਨਾ ਫੁੱਲ ਖੜ ਤੇ ਖੜੀ ਆ। ਹੁਣ ਗਈ, ਹੁਣ ਦੇਖ ਲਈ ਜ਼ੀਰੋ ਕਰਕੇ ਤੇ ਡਿਸਪਲੇ ਨਾਲ ਵੀ ਕਿੰਨਾ ਪੈ ਗਿਆ।
ਉਸ ਦਿਨ ਸਤਾਈ ਲੀਟਰ ਪਿਆ ਸੀ ਨਾ।
ਆ ਦੇ ਆ ਡਿਸਪਲੇ ਹੋ ਗਈ ਲੈ।
ਉਦੋਂ ਸਤਾਈ ਗਈ ਸੀ ਬੱਚੇ ਤੇ। ਦਸ ਵਜੇ ਕਰਤੀ ਜ਼ੀਰੋ ਨਾ।
ਹਾਂ, ਜਾਂ ਚੜ ਜਾ ਤਾਂ ਉਹਦਾ।
ਜੇ ਜਾ ਬਾਗਾ ਸੁਨੀਲ ਤਾਂ ਦੇਖ ਕਿੰਨਾ ਪੈਂਦਾ ਤੇਲ। ਫੁੱਲ ਭਰ ਦੇ ਯਾਰ ਇੱਕ ਵਾਰੀ। ਇਧਰੋਂ ਹੱਲੇ ਨਹੀਂ ਇੱਕ ਵਾਰੀ ਤਾਂ ਲਾਉਣੇ ਤਾਰਾਂ ਬਸ। ਚੱਲ ਬੂਏ ਤੇ ਨਹੀਂ ਚੱਲਣਾ ਇਹ ਤੇ
ਹਾਂ, ਉਹ ਚੱਲੂ ਸੁਨੱਖਿਆ।
ਬੰਦ ਹੀ ਆ। ਚੱਕਣਾ ਪਊ ਮਾੜਾ ਜਿਹਾ ਉਤੋਂ।
ਉਹ ਤੇ ਪੇਸ਼ ਕਰ ਮਾੜਾ
ਪੀਕਾ ਬਣਾਵਾ ਚੱਕਣੇ ਪੈਣੇ ਇੱਥੇ ਨੂੰ ਕਰਾ ਕਰਕੇ ਨਾ।
ਮਾੜਾ ਜਿਹਾ।
ਪੇਸ਼ਕਸ਼ ਪੇਸ਼ਕਸ਼ ਵੱਡੇ ਵੜ
ਵੱਡੇ ਵੱਡੇ ਬੜਾ ਕੋਈ ਨਹੀਂ।
ਟੁੱਟ ਨਾ ਜਾਣ।
ਨਹੀਂ ਬਸ
ਉਹ ਤਾਂ ਹਾਂ ਪੱਟ ਮੋਟਰ ਵਾਲੀ।
ਚੱਲ ਪਿਆ, ਚੱਲ ਪਿਆ, ਚਲਾ ਦਾ।
ਚਲਾ ਦੇ।
ਪੈ ਗਿਆ ਲੋਡ, ਚੱਲ ਪਿਆ। ਆ ਲਾ ਦੇ ਲੋਕ ਜਾਂ ਲੋਕ ਜਾਂ ਲਾ ਦੇ। ਹਾਂ ਬਸ।
ਨਹੀਂ,
ਪ੍ਰੈਸ਼ਰ ਚੈੱਕ ਕਰਾਈ, ਕਿੰਨਾ ਪ੍ਰੈਸ਼ਰ?
ਪ੍ਰੈਸ਼ਰ ਤਾਂ ਫੁੱਲ ਆ, ਪ੍ਰੈਸ਼ਰ ਤਾਂ ਬਹੁਤ ਆ। ਓਏ
ਉਹ ਬਾਈ ਲੀਟਰ ਤੇ ਚੜ ਗਿਆ, ਬਾਈ ਲੀਟਰ ਘੱਟੋ ਘੱਟ ਬਾਈ ਤੇ ਤੇਈ ਆ ਦੇਖਾ, ਸਹੀ ਰਹੇਗਾ ਤੇਈ।
ਉਹ ਤੂੰ ਜਾਣ ਦਿਆ ਕਰ। ਬਾਈ ਇੰਨੇ ਚੜਿਆ ਅਜੇ ਤਾਂ।
ਹੋਰ ਅੱਧਾ ਮਿੰਟ ਹੋਇਆ ਤਾਂ ਪ੍ਰਸ਼ਾਦ ਬਣਾਇਆ ਸੀ ਆਪਣੇ, ਮੱਥਾ ਟੇਕ ਦੇ।
ਨਹੀਂ ਯਾਰ।
ਚੰਗਾ, ਬਾਹਰ ਕੱਢ ਲਈ ਮਸ਼ੀਨ। ਪਾਉਣਾ ਕਟਰ ਵਾਲ ਦੂਆ, ਚੱਲਦੇ ਆ ਖੇਤ ਫਿਰ। ਕਟਰ ਵਾਲ ਪਾ ਲਿਆ ਆਪਾਂ, ਚੱਲਦੇ ਆ ਦੂਆ ਚ ਖੇਤ ਆਪਾਂ। ਜੌਂ ਬਟਨ ਜੌਂ ਬਟਨ ਚੱਲਦਾ ਆਪਾਂ ਖੇਤ। ਹਾਰਨ ਵਕਾਸਤੀ ਪੈਪ ਲਈ ਸੀ ਮਗਰੋਂ ਆ, ਚੱਲ ਪਿਆ ਹਾਰਨ ਵੀ ਆਪਣਾ। ਤੇ ਇਹ ਮੈਂ ਲਿਆਇਆ ਪਾ ਕੇ ਟਰਾਲੀ, ਆਪਾਂ ਚੱਲਦੇ ਜੌਂ ਵੱਢ ਕੇ। ਓ ਮੱਥਾ ਟੇਕ ਕੇ ਫਿਰ ਚੱਲਦੇ ਆਪਾਂ ਵੱਢਣ। ਚੱਲਦੇ ਆ ਹੁਣ ਖੇਤ, ਇੱਕ ਵਾਰੀ ਵੱਢਦੇ ਇਸ ਜਗ੍ਹਾ 'ਚ ਜਾਉ ਆਪਾਂ। ਤੇ ਕਟਰ ਵਾਲਾ ਆਪਾਂ ਇੱਥੇ ਖੜਾ ਸੀ, ਤੂੰ ਅੰਦਰ ਲਾਤਾ ਇੱਥੇ ਆਪਾਂ ਬੈਕ ਕਰਕੇ। ਖੇਤ ਆਪਾਂ ਪਹੁੰਚ ਚੁੱਕੇ ਆ, ਉਹ ਵੱਢਣੇ ਜਾਓ ਉੱਥੇ ਆ। ਆ ਤਾਰਾਂ ਕੱਟੀ ਸੀ ਉੱਥੋਂ ਟਰਾਂਸਫਾਰਮ ਤੋਂ, ਤਾਰਾਂ ਤੋਂ ਰਿਸਕ ਵਾਲਾ ਸਾਡਾ ਨੀਵੀਆਂ ਵਾਲੀਆਂ ਨਾ। ਇੱਕ ਪਹਿਲਾਂ ਉਹ ਉਹ ਉੱਚੀ ਪਰੇ ਕਰੇ ਤਾਂ ਚੱਕਿਆ ਤਾਂ ਖੜਾ ਇੱਥੇ ਮੈਂ ਕਟਰ ਵਾਲ ਤੇ, ਪਹਿਲਾਂ ਉਹ ਪਰੇ ਕਰੀਆਂ, ਉੱਥੇ ਕਿਹੜੀਆਂ ਹੈਗੀਆਂ ਤਾਰਾਂ। ਹੁਣ ਆਹ ਦੇਖੋ ਹੈਗੀਆਂ ਤਾਰਾਂ ਵਾਲੀ ਸਾਡੀ ਨੀਵੀਂ ਯਾਰ, ਸੁੱਚ ਕੱਟਣੀ ਮੇਰੇ ਥੂਮੇ ਨਾਲ ਸੁੱਚ ਅੜੀ ਇੱਥੇ ਆ। ਉਹ ਦੇ ਖੜੇ ਜਾਉ ਇੱਥੇ ਆ, ਸਾਰੇ ਜਾਉ ਆਈ ਨੇ ਜਿਹੜੇ ਖੜੇ ਆ। ਆਹ ਵੱਢਣੇ ਆ ਕਾ ਜਾਉ ਇੱਕ ਪਾਰੇ ਜਾਉ ਆ, ਇੰਨੇ ਖੜੇ ਆ ਜਾਉ ਵੱਢਣੇ ਆ ਬਸ ਦੇਖ ਲਓ। ਤੇ ਬਾਕੀ ਇੱਕ ਪਿੰਡ ਵੱਢਣਾ ਵੀਰੇ ਦੇ ਨਾ, ਇਹ ਖਾਟ ਪਾ ਲਓ ਸੇ ਖਾਲ ਚ ਜੀ ਆ ਫੋਰਮੈਨ ਨੂੰ ਪਤਾ ਫਿਰ।
ਬੜਾ ਜੌਂ ਵੜ ਦਿੰਦੇ ਬਸ। ਆ ਖਾਲ ਜਾਂ ਉੱਥੋਂ ਟੱਪ ਜਾਣੀ ਮਸ਼ੀਨ ਇੱਥੋਂ। ਆ ਖਾਲ ਹੀ ਔਖਾ ਬਾਹਲਾ ਕਰਦਾ ਦੇਖੋ ਉਹਦੇ। ਤੇ ਹੁਣ ਬਣਾ ਦਾਣੇ ਚ ਤੇ ਦਿਖਾਉਣਾ ਤੁਹਾਨੂੰ ਸਫਾਈ ਦਿਖਾਉਣਾ ਜੌਆਂ ਦੀ। ਉਹਦਾ ਚ ਕਣਕ ਕਿਸੇ ਨੂੰ ਵੀ ਕਿਹਾ ਜੌਂ ਉਹ ਅਰਲੇ ਪਾਸੇ ਖੜਿਆ, ਉਹ ਉੱਥੇ ਜੌਂ ਉਹਦਾ ਕਣਕ ਹੀ ਇੱਥੇ ਦਾ। ਤੇ ਉੱਪ ਸਭ ਤੋਂ ਕੰਡ ਭੈੜੀ ਜੌਆਂ ਦੀ ਹੁੰਦੀ ਆ, ਬਹੁਤ ਲੜਦੀ ਆ। ਇੰਨੇ ਕ ਨਿਕਲਿਆ ਬਸ। ਕਿੰਨੇ ਥਾਂ ਸੀ? ਕਨਾਲ ਇੱਕ, ਕਨਾਲ ਇੱਕ ਸੀ ਨਾ ਕਿ ਵੱਧ ਆ?
ਬਹੁਤ ਆ
ਕਨਾਲ ਹੀ ਆ।
ਕੋਈ ਨਾ, ਦਾ ਨਰਮ ਸੀ, ਵਧੀਆ ਨਿਕਲਿਆ ਜਿਹੜਾ ਬਾਅਦ ਚ।
ਹੂੰ
ਤੇਰਾ ਹੀ ਮੁੰਡਾ ਦੇ ਵਾਲੇ।
ਉਹ ਥੱਲੇ ਇੱਕ ਹੀ ਥੱਲੇ ਲੋਕ ਲਾ ਦੇ ਪਰਲੇ ਵੱਢਣੇ ਜਿਹੜੀ ਉਹ ਨਰਮ ਆ ਇਹਦੇ।
ਨਹੀਂ ਨਹੀਂ, ਉਹ ਨਹੀਂ ਪਤਾ, ਨਰਮ ਉਹਦਾ।
ਬਸ ਚੱਲੀਏ,
ਬਸ ਇੰਨਾ ਹੀ ਬਸ ਚੱਲੀਏ, ਕੱਲ੍ਹ ਨੂੰ ਵੱਢਾਂਗੇ ਦੂਸਰਿਆਂ ਦੇ ਹੋਰ ਪਾਸੇ ਫਿਰ।
ਬਸ ਠੀਕ ਆ।
ਮੂਰਤ ਕਰ ਲਿਆ ਆਪਾਂ ਅੱਜ ਆਪਦਾ।
ਬਸ ਚੈੱਕ ਕਰ ਲਈ ਮਸ਼ੀਨ ਆਪਾਂ। ਤੇ ਆਪਾਂ ਕਰਤਾਰ ਕੋ ਚੈੱਕ ਕਰੀ ਜੋ ਕਣਕ ਕਿੱਦਣ ਵੱਢਣੀ ਆਪਾਂ ਕਣਕ ਗਿਆਰਾਂ ਜਾਂ ਬਾਰਾਂ ਨੂੰ ਬਸ ਫਿਰ ਹੈਂ।
ਸਰਦਾਰ ਗਿਆਰਾਂ ਜਾਂ ਬਾਰਾਂ। ਹਾਂ, ਫਿਰ ਬਾਰਾਂ ਤੇਰਾਂ ਨੂੰ ਫਲ ਫੁੱਲ
ਫਿਰ ਡੱਬਾ ਕੰਮ ਹੈ, ਫਿਰ ਫੁੱਲ ਟਾਈਟ ਕਰ ਦੇਣਾ ਕੰਮ ਦੋਨਾਂ ਵਾਲਾ ਫਿਰ ਕਣਕ ਝੋਨੇ ਦੀ।
ਫਿਰ ਦੋਨਾਂ ਚਲਾਵਾਂ ਕਣਕ ਦੇ ਬਾਰਾਂ ਤੇਰਾਂ।
ਚੱਲੀਏ ਪਿੰਡ, ਚੱਲ ਘਰੇ ਚੱਲੀਏ, ਚੱਲ ਬਈ।
ਚਲੋ ਬਾਈ। ਡੱਬੀ ਠੀਕ ਹੈ, ਤੂੰ ਡੱਬੀ ਰੱਖ।
ਹਾਂ ਆਹ ਪੰਗਾ ਤਾਰਾਂ ਦਾ ਅੱਡੇ, ਹੋਰ ਕੋਈ ਪੰਗਾ ਨਹੀਂ ਹੈਗਾ ਇੱਥੇ। ਤੇ ਅੱਗਾ ਤੇ ਆਪਾਂ ਚੱਲੇ ਘਰੇ, ਟਰੈਕਟਰ ਮਸ਼ੀਨ ਲੈ ਕੇ ਆਉਣਗੇ। ਤੇ ਆਪਾਂ ਪਰਸੋਂ ਚੈੱਕ ਕਰਾਂਗੇ ਤੂੜੀ ਜਾਂ ਕੱਲ ਨੂੰ ਜਾਂ ਪਰਸੋਂ ਚੈੱਕ ਕਰਾਂਗੇ ਤੂੜੀ ਲੈ ਆਪਾਂ ਦੇਖਾਂਗੇ। ਇਹਦੇ ਮਗਰ ਚੈੱਕ ਕਰ ਰਹੇ, ਕਰਤਾਰ ਮਗਰ ਚੈੱਕ ਕਰਨੀ ਆ। ਮੇਰਾ ਇਰਾਦਾ ਯਾਰ ਕਰਤਾਰ ਮਗਰ ਚੈੱਕ ਕਰ ਲਈ ਆਪਾਂ। ਤੇ ਹੋਰ ਆਪਾਂ ਟਰਾਲੀ ਆਪਾਂ ਤੂੜੇ ਕੰਮ ਕੱਲਾ ਡਰਾਮੇ ਬਣਾ ਲਿਆ ਆਪਾਂ ਪਿਛਲੀ ਵਾਰ ਲਿਆਈ ਸੀ ਮਸ਼ੀਨ ਆਪਾਂ ਕੇ ਸਾਇੰਸ ਪੰਜ ਇੰਚੀ। ਤੇ ਆਪਣਾ ਹੋਰ ਕੋਈ ਕੰਮ ਨਹੀਂ ਹੈਗਾ ਆਪਣਾ ਤਾਂ।
ਤੇ ਜਾਉ ਆਪਾਂ ਕੱਲ ਨੂੰ ਇੱਕ ਹੋਰ ਵੱਢਣੇ ਆ ਵੀਰੇ ਦੇ, ਜਾਂ ਕੱਲ ਨੂੰ ਸ਼ਾਮ ਨੂੰ ਚੈੱਕ ਕਰ ਲਾਂਗੇ, ਆਹ ਟਾਈਮ ਧੁੱਪ ਲੱਗ ਜੂਗੀ, ਜਾਂ ਪਰਸੋਂ ਨੂੰ ਆਹ ਟਾਈਮ ਚੈੱਕ ਕਰਾਂ। ਸਕੂਲ ਜਾਣਾ, ਸਕੂਲ ਜਾਣ ਲੱਗ ਜਾਣਾ ਮੈਂ, ਸਕੂਲ ਤੋਂ ਆ ਕੇ ਫੇਰ ਚੈੱਕ ਕਰ ਲਾਂਗੇ। ਬਸ ਜਾਓ ਆਪਾਂ ਵੱਢੇ ਆਏ ਸੀ ਤੇ ਲਗਭਗ ਆਪਾਂ ਕੱਲ ਨੂੰ ਫੇਰ ਵੱਢਣੇ ਆ, ਕੱਲ ਨੂੰ ਫੇਰ ਦੋ ਢਾਈ ਕਨਾਲਾਂ ਹੋਣਗੀਆਂ, ਇੰਨੀਆਂ ਕੁ ਮਿਲਣੀਆਂ, ਫੇਰ ਪਰਸੋਂ ਫੇਰ ਵੱਢ ਕੇ ਆਵਾਂਗੇ। ਇੱਕ ਵਾਰ ਇੱਥੇ ਸਣੇ ਕਟਰ ਪਾ ਕੇ ਐਂ ਲਾ ਲਈ ਇੱਥੇ। ਮੈਂ ਕਿਹਾ ਕਟਰ ਦਾ ਕਿਉਂ ਲਾਉਣਾ ਨਾ, ਕੱਲ ਨੂੰ ਫੇਰ ਵੱਢਣਾ, ਪਰਸੋਂ ਨੂੰ ਫੇਰ ਵੱਢਣੇ ਨਾ।
ਹਾਂ ਨਾ, ਹੁਣ ਨਹੀਂ ਲਾਉਣਾ ਬਸ ਆਪਾਂ।
ਹੁਣ ਨੀ ਸਿੱਧਾ ਹੁੰਦਾ ਕਦੇ ਨਹੀਂ ਆਉਣਾ। ਉਹ ਸੀਜ਼ਨ ਲਾ ਕੇ ਲਾਵਾਂਗੇ ਨਾ, ਸੀਜ਼ਨ ਲਾ ਕੇ ਲਾਵਾਂਗੇ ਹੁਣ ਤਾਂ।
ਉਹਦਾ ਜਾਂ ਤਾਂ ਜਿੱਦਣ ਝਾਣ ਕਿੰਗ ਆ ਜਾਂ ਉਦੋਂ ਦੋ ਇਕੱਠੀਆਂ ਕਰਨੀਆਂ ਪਈਆਂ।
ਹਾਂ, ਕੱਟ ਕਿਤੇ ਇਕੱਠੀਆਂ ਕਰਨੇ ਪੈ ਗਈਆਂ। ਹਾਂ, ਉਦਣ ਮਗਰ ਪਾਉਣ ਵਾਸਤੇ ਉਦਣ ਹੀ ਲਾਵਾਂਗੇ ਫਿਰ, ਜਦੋਂ ਬਾਹਰ ਜਾਣਾ ਸੀਜ਼ਨ ਬਾਹਰ ਨਹੀਂ, ਮੈਂ ਨਾਲ ਦੇ ਪਿੰਡ ਲਾ ਕੇ ਵੱਢ ਕੇ ਆਉਣਾਗਾ, ਤੇ ਉਦਣ ਹੀ ਕਟਰ ਲਾਵਾਂਗੇ, ਨਹੀਂ ਆਪਣੇ ਲਾਉਂਦੇ ਨਹੀਂ। ਹਾਂਜੀ, ਦੱਸੋ ਮਾੜਾ ਫਾਦਰ ਸਾਹਿਬ ਕੀ ਕਰਨ ਲੱਗਿਆ ਆਪਾਂ ਇਸ ਟਾਈਮ ਜੀ?
ਬਸ ਥੋੜਾ ਜਿਹਾ ਹਾਈ ਚੱਕਦੇ ਝੋਨੇ ਵੇਲੇ, ਫਿਰ ਐ ਥੋੜਾ ਹਾਈ ਲੋ ਘਟਾਇਆ ਹੁੰਦਾਗਾ, ਫਿਰ ਦੂਜੇ ਦੂਜੇ ਗੇਅਰ ਚੱਲੀ ਜਾਂਦੇ ਆ ਲੋ ਦੇ ਵਿੱਚ ਕਰਕੇ।
ਠੀਕ ਆ, ਠੀਕ ਆ ਜੀ, ਠੀਕ ਆ।
ਹੁਣ ਥੋੜਾ ਜਿਹਾ ਕਰਦੇ, ਫਿਰ ਤੋਰਾ ਵਾਧੂ ਥੋੜਾ ਜਿਹਾ ਬਸ, ਆਪਾਂ ਹੋਰ ਕੀ ਕਰਨਾ ਜੀ।
ਬਸ ਲੋਟ ਆ, ਬਹੁਤ ਇੰਨਾ ਕੁ, ਇੰਨਾ ਕੁ
ਨਾ ਨਾ, ਥੋੜਾ ਬਸ, ਕਿੰਨਾ ਕਾ ਵਾ ਵਾਧੂ ਆ। ਥੱਲੋਂ ਕੱਸ ਦੇ, ਥੱਲੇ ਨਟ ਕੱਸ ਦੇ ਹੁਣ।
ਬਸ ਠੀਕ ਆ,
ਹਾਂ, ਥੋੜਾ ਜਿਹਾ ਵਾਧੂ ਤੋਰਾ।
ਲੋਟ ਆ, ਲੋਟ ਆ, ਬਸ ਠੀਕ ਆ।
ਹਾਂ, ਚੱਲੀ ਜੀ ਆਪਣਾ। ਹਾਂ, ਬਾਕੀ ਹਾਈ ਲਾ ਕੇ ਦੇਖ ਲਾਂਗੇ, ਬੈਲਟ ਬਰੋਬਰ ਹੋ ਗਈ।
ਹੂੰ
ਫੇਵਰਾਂ ਦੇ ਜੇ ਵੱਧ ਘੱਟ ਹੋਈ ਤਾਂ ਕਹਿਣਾ ਕੀ।
ਹੱਥਾਂ ਦੀ ਆਹ ਹੱਥਾਂ ਦੀ ਹਾਲਤ ਦੇਖ ਲਓ ਜਮਾਂ। ਆਹ ਹਾਈ ਚੱਕਤਾ ਥੱਲੇ ਕਰਤਾ ਨਾ, ਚੈਨ ਕਿਹੜੀ ਖੜਕਦੀ ਨਾ ਲੱਗਦੀ ਟਾਪੇ ਨਾਲ। ਇੱਕ ਦਾ ਅੜੀ ਕਰਤੀ, ਇੱਕ ਦੀ ਬੈਂਡ ਟਾਪੇ ਸੈੱਟ ਕਰਕੇ ਲਾਉਣੇ ਆ। ਬਾਕੀ ਆਪਣੀ ਮਸ਼ੀਨ ਪੂਰੀ ਚੱਲੀ ਆ, ਓਕੇ ਰਿਪੋਰਟ। ਬਾਕੀ ਤੁਹਾਨੂੰ ਦਿਖਾਈ ਦਿੱਤਾ ਸਾਰਾ ਕੁਝ, ਆਪਾਂ ਹਾਈ ਵਧਾਤਾ ਆਪਾਂ। ਤੇ ਬਾਕੀ ਹੁਣ ਸਭ ਟਾਈਟ ਕਰਨ ਲੱਗੇ ਆਪਣੇ। ਤੇ ਫਿਲਹਾਲ ਤਾਂ ਆਪਾਂ ਹਜੇ ਕੁਛ ਕਰਨਾ ਨਹੀਂ, ਬਾਕੀ ਆਪਾਂ ਇਹ ਤੋਂ ਅਗਲਾ ਬਲੌਗ ਆਪਾਂ ਕੱਲ੍ਹ ਨੂੰ ਕੰਟੀਨਿਊ ਕਰਾਂਗੇ ਨਾਲ। ਕੱਲ੍ਹ ਨੂੰ ਵੀ ਆਪਾਂ ਜੌਂ ਵੱਢਣੇ ਆਪਾਂ ਇੱਕ ਹੋਰ, ਉਹ ਥੋੜੇ ਕੀ ਆ ਮੇਰੇ ਹਿਸਾਬ ਨਾਲ ਹੋਣਗੇ, ਅੱਧਾ ਕਿਲੋ ਹੋਊ ਵੱਧ ਤੋਂ ਵੱਧ। ਤੇ ਬਾਕੀ ਚੱਲਦੇ ਆ ਆਪਾਂ ਹੱਥ ਧੋਣੇ ਆ, ਬਾਕੀ ਆਪਣਾ ਕੰਮ ਜੌਂ ਤੁਹਾਨੂੰ ਦਿਖਾਈ ਦਿੰਦਾ ਮੈਂ ਇੱਕ ਜਾ ਕੇ ਟਰਾਲੀ 'ਚ। ਪਰਸੋਂ ਕਰਾਂਗੇ ਆਪਾਂ ਤੂੜੀ ਵਾਲੀ ਚੱਕ, ਉੱਥੇ ਹੀ ਕਰਾਂਗੇ ਆਪਾਂ, ਬਣਾਵਾਂਗੇ ਤੂੜੀ ਵਾਲੀ ਟਰਾਲੀ ਆਪਣੀ। ਉਹ ਖੜੀ ਆ, ਇੱਕ ਖੜੀ ਅੰਦਰ ਖੜੀ ਆ, ਆਪਾਂ ਜਾਲੀ ਕਹੋਣੀ ਲਾਉਂਦੇ ਪਾਈ ਐਂ ਖੜੀ ਆਪਣੀਆਂ। ਆ ਦੋ ਟਰਾਲੀਆਂ ਆਪਣੀ ਪੱਕੀਆਂ ਹੀ ਆ ਤੂੜੀ ਵਾਲੀ ਨੂੰ। ਨੀਵੀਆਂ ਬਣੀਆਂ, ਨੀਵੇਂ ਜੌਂ ਪਏ ਨੇ, ਥੱਲੇ ਜਾਣਾ ਪੈਣਾ। ਆਹ ਦੇਖ ਲਓ ਮਾੜਾ ਕੁ। ਹਾਏ ਹਰੇ ਜੌਂ ਕਹਿ ਸਕਦੇ ਨਰਮ ਵਾਲੇ ਨਰਮ ਵੜਤੇ ਹੈ ਤਾਂ ਇਹ ਪਰਲੇ ਵੱਡੇ, ਇੱਕ ਹੋਰ ਵੀ ਪਰਲੇ ਪਾਸੇ ਖੜੇ ਆ ਹਰੇ। ਉਹ ਦੋ ਢਾਈ ਕਨਾਲ ਉਹ ਹੋਣਗੇ। ਆਹ ਕਨਾਲ ਖਾਂਡੀ ਸੀ ਤੇ ਕਨਾਲ ਜੌਂ ਇੰਨੇ ਕੀ ਨਿਕਲਿਆ, ਬਹੁਤ ਆ ਕਿੰਨੇ ਕਾ ਤੇ ਨਰਮ ਸੀ ਆ ਵੜਤੇ ਚੱਲ। ਤੇ ਬਾਕੀ ਆਪਾਂ ਕੱਲ ਨੂੰ ਬਲੌਗ ਕਰਾਂਗੇ ਕੰਟੀਨਿਊ ਕਰ ਨੂੰ ਆਪਾਂ। ਬਾਕੀ ਇੰਨੇ ਲਈ ਅੱਜ ਲਈ ਬਾਈ। ਆਉਣ ਦਾ, ਆਉਣ ਦਾ, ਆਉਣ ਦਾ, ਆਉਣ ਦਾ। ਆ ਗਿਆ ਜਾ, ਆ ਗਿਆ, ਆ ਗਿਆ ਅੰਦਰ ਹੀ ਆ ਯਾਰ। ਇੱਥੇ ਹੀ ਰਹਿ ਨਾ ਫਿਲਹਾਲ ਤਾਂ। ਹੂੰ ਹਾਂਜੀ ਮਿੱਤਰੋ, ਅੱਜ ਅਗਲਾ ਦਿਨ ਹੋ ਚੁੱਕਿਆ ਬਲੌਗ ਦਾ ਆਪਾਂ ਚੱਲਦਾ ਦੱਸਿਆ ਆਪਾਂ ਐਂਡ ਕਰਿਆ ਕੱਲ ਆਪਾਂ। ਤੇ ਅੱਜ ਆਪਾਂ ਫੇਰ ਜੌਂ ਵੱਢਣ ਜਾਣਾਗਾ, ਬਾਈ ਦਾ ਹੈਗਾ ਅੱਧਾ ਪੌ- ਪੌਣਾ ਕਿੱਲਾ ਹੋਊਗਾ। ਆਈ ਵੱਢ ਕੇ ਆਉਣਾ ਜੌਂ, ਤੇ ਚੱਲਦੇ ਆਂ ਅੱਜ ਆਪਾਂ ਹੀ ਵੱਢ ਕੇ ਆਉਣੇ ਆ ਮਸ਼ੀਨ ਤੇ ਚੱਲਦੇ ਆਂ। ਵਾਹਿਗੁਰੂ। ਤੜਕੇ ਮੈਂ ਡੈਕ ਫਿੱਟ ਕਰਤਾ ਸੀ ਮਸ਼ੀਨ ਤੇ ਇੱਕ ਵਾਰੀ ਆਹ ਵਾਲਾ, ਤੇ ਇਹ ਜਿਹੜਾ ਠੀਕ ਕਰਾ ਮੈਂ ਆਹ ਘੜੂਕੇ ਵਾਲਾ ਪੀਟਰ ਜਿਹੜੇ ਵਾਲਾ ਆਪਣੇ ਵਾਲਾ ਫਿੱਟ ਕਰਤਾ ਸੀ ਮੈਂ ਸਵੇਰੇ। ਸਪੀਕਰ ਇਹਦੀ ਸਪੀਕਰ ਤਾਰ ਲਈ ਸੀ, ਕਿਹਦੀ ਲਈ ਵੀ ਸੀ, ਇੱਕ ਉਹੀ ਚੱਲਦੇ, ਇੱਕ ਇਹਦੀ ਲਈ ਵੀ ਸੀ ਮਗਰਲੇ ਦੀ। ਇੱਕ ਚਾਹ ਡੈਕ ਚੱਲਦਾ ਕਰਤਾ ਤੇ ਚੱਲਦੇ ਆਪਾਂ ਹੁਣ ਪਿੰਡ ਨੂੰ। ਮਸ਼ੀਨ ਆਪਾਂ ਕੱਢ ਲਈ ਬਾਹਰ, ਚੱਲਦੇ ਹਾਂ ਹੁਣ ਪਿੰਡ ਨੂੰ ਆਪਾਂ। ਮਿੱਤਰੋ, ਫੋਗਰ ਲਾਦਾ ਰਣਵੀਰ ਨੂੰ ਮੈਂ ਚੱਕ ਲਿਆ ਸੀ, ਮੈਂ ਕਿਹਾ ਆ ਚੱਲੀ ਆਪਾਂ। ਬਾ ਮੈਂ ਕਿਹਾ ਅੱਧਾ ਕਿੱਲੇ ਜੌਂ ਦਾ ਵੱਢ ਕੇ ਮੁੜ ਆਉਣਾਗਾ। ਚੱਲੀ ਰਣਵੀਰ ਵੱਢੀ ਫਿਰ, ਚੱਲ ਵੱਢਦੇ ਆ ਫਿਰ, ਹੋਰ ਕੀ ਆ, ਫਿਰ ਅੱਧਾ ਕਿੱਲਾ ਹੈਗਾ। ਮਸ਼ੀਨ ਸ਼ੁਰੂ। ਉਹਨੇ ਕੀ ਲਾਉਣਾ ਤੇ ਆ ਵੜਤੇ ਵੀਰੇ, ਅੱਧਾ ਕਿੱਲਾ ਜੌਂ ਨਿਕਲਿਆ। ਸਫਾਈ ਚੈੱਕ ਕਰ ਲਓ ਵੀਰੇ, ਜਿਹੜੀ ਸਫਾਈ ਆ ਮੇਨ ਦਿਖਾਈ ਆਪਾਂ, ਦੇਖੋ ਦਿਖਾਓ ਮਾੜਾ, ਸਫਾਈ ਚੈੱਕ ਕਰੋ ਦੀ ਮਾੜੀ ਗੱਲ। ਆ ਯਾਰ ਰਣਵੀਰ ਸਿੰਘ ਆ ਦਾਣੇ ਪਵਾਲਾ। ਅੱਧੇ ਕਿੱਲੇ ਜੌਂ ਟੈਂਕ ਭਰ ਗਿਆ, ਅੱਧੇ ਅੱਧੇ ਕਿੱਲੇ ਥੋੜਾ ਘੱਟ ਹੀ ਆ ਥਾਂ ਆ ਜੌਂ ਇੰਨਾ ਕੁ ਨਿਕਲੇ ਝਾੜੇ ਦਾ ਬਾਈ ਦਾ ਬਸ। ਪਹਿਲਾਂ ਮੈਂ ਮਸ਼ੀਨ ਤੇ ਰਣਵੀਰ ਨੇ ਬਲੌਗ ਬਣਾਇਆ ਹੋਊਗਾ, ਬਾਕੀ ਮੈਂ ਐਡ ਕਲਿੱਪ ਐਡ ਕਰਤੀਆਂ ਹੋਣਗੀਆਂ। ਰਣਵੀਰ ਬਲੌਗ ਬਣਾਇਆਗਾ, ਬਲੌਗ ਬਣਾਇਆ, ਬਾਉਣ ਬਣਾਇਆ ਕਹਿੰਦਾ ਉਹ ਤੋਂ ਲੈਣਾ ਕਲਿੱਪਾਂ, ਮੈਂ ਏਅਰ ਡ੍ਰੌਪ ਕਰਾ ਲੈਣਾ ਬਸ ਮੈਂ।
ਖੋਲ ਦੇ ਬੱਟਾਂ ਹੀ ਬਾਲੀਆਂ ਬਾਈ ਬੈਠਾ ਜੀ ਜ਼ਬਾਨ ਚ। ਚੱਲੀਏ, ਚੱਲ ਬਈ ਚੱਲੀਏ ਪਹਿਲਾਂ। ਓਕੇ ਜੀ, ਖੁਸ਼ ਹੋ ਪੂਰੇ ਹੁਣ ਤਾਂ? ਬਾ ਠੀਕ ਆ ਹੈ ਬਾਬਾ, ਬਹੁਤ ਨਿਕਲੇ ਵਧੀਆ। ਹੁਣ ਮੇਰੇ ਕੋਲ ਐਕਤੀ ਬਾ ਠੀਕ ਆ। ਲਾ ਦੀ ਮਸ਼ੀਨ ਅੰਦਰ ਲੁੱਚ ਕੱਢ ਦਈਏ। ਤੇ ਹੁਣ ਜਾ ਕੇ ਨਾ ਉਹਨੂੰ ਕੰਡ ਕੁੰਡ ਲੜੀ ਜਾਂਦੇ ਨੇ ਮੇਰੇ, ਜਾ ਕੇ ਨਹਾਈਏ ਹੁਣ ਫਿਰ ਆਪਾਂ। ਤੇ ਹੁਣ ਆਪਾਂ ਉਦੋਂ ਬਾਅਦ ਦੇਖਦਾ ਕੀ ਕਰਨਾ ਹੈਗਾ। ਇਹ ਖਰਾਬ ਹੈ ਰਹਾ, ਦੇਖ ਇੱਥੋਂ ਹਵਾ ਕੱਢਦੇ ਆ। ਆ ਦੇ ਆ ਜਾਮ ਹੋ ਗਿਆ।
ਆ ਜਾਮ ਹੋਇਆ ਪੁੱਤ ਦਾ। ਲਿਆ ਤੂੰ, ਉਹਨਾਂ ਨੂੰ ਖੋਲ ਦੇਣੇ ਆਪਾਂ। ਚਾਬੀ ਲਿਆ।
ਕਿੰਨੇ ਨੰਬਰ ਜਾਮ ਹੈ ਪਿਆ ਉਰੇ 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 ਕਹਾ ਵਾਲੀ ਭਰਦੇ, ਜਾਮ ਹੋਇਆ ਪਿਆ ਗਾ ਉਹ। ਉਹ ਕਰਦੇ ਆ ਰਿਪੇਅਰ ਇਹਨੂੰ, ਇਹ ਖੋਲੀਏ। ਤੇ ਆਹੀ ਸ਼ਰ ਸਰ ਦੀ ਵਾਲੀ ਕਰਦਾ ਗਾ। ਤੇ ਬਾਕੀ ਓਕੇ ਮਸ਼ੀਨ ਚੱਲੀ ਆ ਰਿਪੋਰਟ, ਬਾਕੀ ਤੁਸੀਂ ਦੇਖ ਹੀ ਲਿਆ ਆਪਾਂ ਕਿਹੜੀ ਬਾਸਕਟ ਬੰਨੀ, ਕਿੰਨੀ ਸਫਾਈ ਆਉਂਦੀ ਆ। ਬਾਕੀ ਇਹ ਤਾਂ ਇੰਨੀ ਆਈ ਸੀ ਜੌਆਂ ਤੇ, ਬਾਕੀ ਹੁਣ ਕਣਕ ਦਿਖਾਵਾਂਗੇ। ਤੇ ਬਾਕੀ ਦੇਖ ਹੀ ਲਿਆ। ਮੈਂ ਨਹਾਉਣ ਨੂੰ ਕਿਸੇ ਨੂੰ ਮਿਲਦੇ ਆ ਬਦੂ ਬਾਅਦ ਚੋਂ।
ਕੀ ਕਰੋ,
ਆਹ ਦੇਖੋ ਸਿੱਖ ਜੀ ਦੱਸ ਕੀ ਕਰੂ, ਖੋਲੀਏ ਜਦੋਂ
ਛਿੱਕ ਮਾਰਦਾ ਨਾਸਾਂ ਇਹਦੀ ਬੰਦ ਹੋਇਆ ਪਿਆ, ਛਿੱਕ ਕਿੱਥੋਂ ਮਾਰ। ਇਹਨੂੰ ਇਹਨੂੰ ਡੀਜ਼ਲ ਚ ਪਾ ਕੇ ਸਾਫ਼ ਕਰ ਲੈਣਾ।
ਅੱਛਾ,
ਉਸ ਤਾਂ ਕਰਨੀ ਪੈਣਾ। ਉਹ ਵੀ ਉਹ ਵੀ ਖੋਲ ਕੇ ਲਿਆ ਸੀ ਨੀਲ ਬਾਡੀ ਧੋਰੀ ਵਿੱਚੋਂ ਡੀਜ਼ਲ ਮਾਰ ਕੇ ਧੋ ਦਿੰਦੇ ਆ।
ਕੀ ਕਰਨਾ? ਉਹਦੇ ਚ ਕੁਛ ਨਹੀਂ ਹੈਗਾ।
ਲਿਆ ਖੋਲ ਲਾਂਗੇ, ਦੇਖ।
ਖੋਲ ਲਿਆ, ਸਾਫ਼ ਕਰ ਦਈਏ। ਆ ਨਵੀਂ ਯਾਰ ਮਿਲਦੀ ਨੀ, ਨਵੇਂ ਸਾਈਜ਼ ਬਦਲ ਗਿਆ ਦੂਆ ਚ ਯਾਰ ਨਟ ਦਾ ਮੂਹਰਲਾ ਪਤਲੀਆਂ ਮਿਲਦੀਆਂ। ਮੈਂ ਰਾਏ ਕੋਲ ਪੁੱਛਿਆ, ਬਰਨਾਲੇ ਪੁੱਛਿਆ ਸੀ, ਕੋਲ ਪਤਲੀਆਂ ਬਈ ਆ ਹੈ ਨਹੀਂ ਗੀਆਂ ਜਾਂ ਵੱਡੀ ਆ ਤੋਂ ਇੱਕ ਸਾਈਜ਼। ਖੋਲ ਕੇ ਰਿਪੇਅਰ ਹੀ ਕਰ ਦਿੰਦੇ ਹੋਰ ਭਾਈ, ਫਿਰ ਇਹਦਾ ਹੀ ਹੱਲ ਆ, ਡੀਜ਼ਲ ਧੋ ਦਿੰਦੇ ਆ। ਲੈ ਖੋਲ ਲਿਆ ਕੱਲਾ ਕੱਲਾ ਪੁਰਜਾ ਇਹਦਾ। ਰਬੜ ਜਿਹੀ ਆ, ਰਬੜ ਜਿਹੀ ਆ
ਹਾਂ, ਇਹਦੀ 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 ਇੱਥੇ ਲੱਗਦੀ ਹੁੰਦੀ।
ਪਿੱਛੇ ਸਾ।
ਜੋ ਧੋ ਲਿਆ ਸਪਰਿੰਗ ਜਾਮ ਹੋਰ ਉਹਨੂੰ ਕੀ, ਸਾਰਾ ਕੁਝ ਧੋ ਲਿਆ।
ਇਹ ਵੀ ਧੋ ਲਿਆ ਸਾਰਾ ਹੀ ਮਾੜਾ ਇਹ ਚਲੋ ਸਹੀ ਹੈ, ਚੱਲ ਧੋ ਹੀ ਲਿਆ, ਡੀਜ਼ਲ ਮਾਰ ਹੀ ਲਿਆ ਜੋ ਵੀ
ਨਾ ਮਾੜਾ ਜਿਹਾ।
ਉਹਦਾ ਡੀਜ਼ਲ ਮਾਰ ਲਿਆ ਆ। ਬਸ ਵਾਲੀ ਸਾਂਭ ਲਈ ਇਹਦੀ ਪੁੱਲੀ।
ਅਬ ਦੂਜਾ ਰਬੜ ਹੈਗਾ?
ਇਹ ਪਿਆ ਕੇ ਲੈਣਾ ਸਾਡੇ ਚੋਂ ਤੇਲ। ਹਾਏ ਹਾਏ, ਪਤਾ ਨਹੀਂ ਭਾਈ ਹੈਗਾ ਕੀ ਲੈਣਾ ਨਹੀਂ, ਕੱਢ ਲੈ ਚੋਂ ਮਾੜਾ ਜਿਹਾ ਹੈਗਾ।
ਓਏ ਹੈਗਾ।
ਆਹ ਸਮਾਨ ਸਮੂਨ ਸਾਂਭੀ ਯਾਰ ਇੱਥੇ ਹੁਣ ਬੁਰਾ ਭਈ ਲੱਗੀ ਜਾਂਦਾ ਹੈ ਓਏ। ਬੱਠਲ ਕਿੱਥੇ ਗਿਆ? ਉਹ ਨੜ ਜੇ ਪਏ ਤੇ ਨਾ ਬੱਠਲ 'ਚ ਤੇਲ ਦਾ ਹੈਗਾ। ਲੈ ਕਰਦੇ ਕਰਦੇ ਸਾਫ ਸਮਾਰ ਕੇ।
ਮੈਂ ਪੂਰਾ ਕਾਰੀਗਰ ਆ ਮਿਸਤਰੀ ਵੀ ਸੁਨੀਲ ਹੈ। ਆ ਨੜਦਾ ਫਿਰਦੇ ਵਿੱਚ ਇਹਦੇ ਸਮਾਰ ਕੇ ਨਾਲ ਕਸਾ ਹੋ ਕੇ। ਸ਼ੱਕਰ ਰਿਪੇਅਰ ਕਰਤੀ ਅਸੀਂ।